ਹਾਂਜੀ, ਅੱਜ اک نا ਬਹੁਤ ਹੀ ਪੁਰਾਣੀ ਚੀਜ਼, ਕੁਛ 20-25 ਸਾਲ ਪੁਰਾਣੀ ਚੀਜ਼ ਅੱਜ ਬਾਪੂ ਜੀ ਮਿਲੇ ਆ ਜੋ ਵੇਚਣ ਡਏ ਆ। ਆਹ ਮਗਰ ਇਹਨਾਂ ਨੇ ਰੱਖੀ ਹੋਈ ਆ। ਬਾਪੂ ਜੀ, ਤੁਸੀਂ ਦੱਸੋ ਵੀ ਕੀ ਵੇਚ ਰਹੇ ਤੁਸੀਂ?
ਅਸੀਂ ਜੀ ਗੋਲੂ ਪੋਚਾ ਵੇਚ ਰਹੇ ਆਂ।
ਤੇ ਇਹ ਗੋਲੂ ਪੋਚਾ ਅੱਜ ਕੱਲ੍ਹ ਵਿਕਦਾ ਵਾ?
ਹਾਂਜੀ, ਵਿਕਦਾ ਗਾ।
ਤੇ ਅੱਗੇ ਤੇ ਮੈਂ ਛੋਟਾ ਹੁੰਦਾ ਸੀ, ਉਦੋਂ ਇਹ ਦਾਣੇ ਦੇ ਕੇ ਜਾਂ ਕੁਛ ਏਦਾਂ ਹੋਰ ਕੋਈ ਘਰੋਂ।
ਉਦੋਂ ਪੋਚੇ ਸੁੱਟ ਜਈਦੇ ਬੋਰਿਆਂ ਦੇ ਬੋਰੇ ਤੇ ਦਾਣੇ ਦਿੰਦੇ ਸੀ 5-4 ਮਹੀਨੇ ਮੁੜ ਕੇ।
ਹਾਂਜੀ, ਹਾੜੀ ਸੌਣੀ।
ਹਾੜੀ ਸੌਣੀ ਤੇ ਝੋਨਾ ਖੜਨਾ, ਕਣਕ ਖੜਨੀ। ਹਾਂਜੀ। ਤੇ ਹੁਣ ਤੇ ਕੋਈ 2-4 ਕਿਲੋ ਲੈਂਦੀਆਂ ਕਿ ਹੁਣ ਨਗਦੋ ਨਗਦੀ ਪੈਸੇ ਦੇ।
ਉਦੋਂ ਟਿੱਕੀ ਵੀ ਹੁੰਦੀ ਸੀ ਨਾ, ਤੇ 50 ਪੈਸੇ ਦੀ ਟਿੱਕੀ ਮਿਲਦੀ ਹੁੰਦੀ ਸੀ ਗੋਲੂ ਦੇ ਉੱਪਰ।
ਉਦੋਂ ਸੌਦਾ ਸੀ ਨਾ ਫੇਰ।
ਤੇ ਆ ਬਾਪੂ ਜੀ, ਉਹ ਪੁਰਾਣੀ ਯਾਦ ਦਿਲਾ ਤੀ ਆ ਇਹਨਾਂ ਨੇ, ਦਵਾਈ ਆ ਘੋੜਾ ਉਸੇ ਤਰ੍ਹਾਂ ਹੀ, ਉੱਥੇ ਤਰ੍ਹਾਂ ਰੇਹੜਾ ਤੇ ਆਹ ਗੋਲੂ ਪੋਚਾ ਰੱਖਿਆ, ਪਰ ਹੁਣ ਉਹਦਾ ਦੌਰ ਬਦਲ ਗਿਆ ਵਾ।
ਮੈਂ ਵਿਖਾ ਦਿੰਦਾ, ਵਿੱਚ ਬਾਹਰ ਕੱਢ ਕੇ ਲਿਆ ਥੋੜ੍ਹਾ।
ਹੁਣ ਬਸ ਏਦਾਂ ਹੀ ਆ ਗੋਲੂ ਪੋਚਾ ਇਹ ਵਾਲਾ।
ਹਾਂਜੀ।
ਉਦੋਂ ਹੁੰਦੀਆਂ ਸੀ ਟਿੱਕੀਆਂ ਜਦੋਂ ਅਸੀਂ ਨਿੱਕੇ ਹੁੰਦੇ ਸੀ।
ਹਾਂਜੀ, ਹਾਂਜੀ, ਰੋਟੀਆਂ ਹੁੰਦੀਆਂ ਪੇਸੀਆਂ।
ਪੇਸੀਆਂ ਬਣੀਆਂ ਹੁੰਦੀਆਂ ਸੀ ਏਦਾਂ, ਜਿੱਦਾਂ ਵੀ ਆਟੇ ਦਾ ਪੇੜਾ ਕਰੀਦਾ, ਏਦਾਂ ਹੁੰਦੀਆਂ ਸੀ।
ਹਾਂਜੀ, ਹਾਂਜੀ।
ਸਪੈਸ਼ਲ ਤਿਆਰ ਕੀਤੀਆਂ ਹੁੰਦੀਆਂ ਸੀ। ਆਹ ਹੁਣ ਇਸ ਤਰ੍ਹਾਂ ਹੀ ਵੇਚ ਰਹੇ। ਤੇ ਕਿੰਨਾ ਕੁ ਵਿਕ ਜਾਂਦਾ ਵਾ ਆਪਦਾ? ਖਰਚਾ ਪੂਰਾ ਹੋ ਜਾਂਦਾ ਵਾ ਰੇਹੜੇ ਦਾ?
ਇਹ ਖਰਚਾ ਪਾਣੀ ਹੋ ਜਾਂਦਾ ਪੂਰਾ।
ਠੀਕ ਹੈ, ਕਿੰਨੇ ਨੂੰ ਕਿਲੋ ਵਿਕਦਾ ਹੁਣ?
15 ਰੁਪਏ ਕਿਲੋ।
ਅੱਛਾ, ਹੁਣ 15 ਰੁਪਏ ਕਿਲੋ ਆ। ਤੇ ਦਾਣੇ ਦੂਣੇ ਨਹੀਂ ਦਿੰਦੇ ਲੋਕ ਅੱਜ ਪੁਰਾਣੇ ਸਮਾਂ?
ਦਾਣਿਆਂ ਤੋਂ ਸਾਵੋਂ ਸਾਵੀਂ।
ਦਾਣਿਆਂ ਤੋਂ ਸਾਵੀਂ ਸਾਵੀਂ ਹੁੰਦਾ ਵਾ।
ਸਾਵੋਂ ਸਾਵੀਂ ਦੇ ਦਈਦਾ।
ਮਿਲ ਜਾਂਦਾ ਵਾ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਆ ਇਹ? ਤੇ ਤਖਤੂ ਚੱਕ ਤੁਸੀਂ ਮਿਲੇ ਜੇ ਲਾਗੇ ਆ, ਹੋਰ ਕਿਹੜੇ ਕਿਹੜੇ ਪਿੰਡਾਂ?
ਮੈਂ ਪਿੰਡਾਂ ਦੇ ਵਿੱਚ ਇੱਧਰ ਸਾਰੇ ਏਰੀਏ ਦੇ ਵਿੱਚ ਲਾਗੇ ਲਾਗੇ ਦੇ ਕੇ ਆਉਣਾ।
ਤੁਹਾਡਾ ਕੋਈ ਨੰਬਰ ਹੈਗਾ? ਬੋਲ ਦਿਓ ਜੇ ਨੰਬਰ ਹੈਗਾ ਤੇ।
ਨੰਬਰ ਨਹੀਂ ਮੇਰੇ ਕੋਲ ਯਾਦ ਯਾਰ, ਮੈਂ ਅਨਪੜ੍ਹ ਬੰਦਾ ਵਾਂ।
ਅੱਛਾ ਜੀ।
ਜੇ ਸਾਡਾ ਕੋਈ ਫੋਨ ਆ ਜਾਏ ਤੇ ਸੁਣ ਲਈਦਾ, ਨਹੀਂ ਤੇ ਫਿਰ ਉਸ ਤਰ੍ਹਾਂ ਅਸੀਂ ਲਾਉਂਦੇ ਨਹੀਂ।
ਲਓ ਜੀ, ਇਹ ਜਿਹੜੇ ਹੈਗੇ ਆ 91 92 ਤੋਂ ਪਹਿਲਾਂ ਵਾਲੇ ਜਿਹੜੇ ਹੈਗੇ ਸੀ ਬੱਚੇ, ਇਹ ਉਹ ਯਾਦ ਆ ਜਿਹੜੀ ਆ 91 92 ਤੋਂ ਬਾਅਦ ਅੱਜ ਬੜੇ ਚਿਰਾਂ ਬਾਅਦ ਮਿਲੀ ਆ ਯਾਦ।
ਹਾਂ।
ਇਹ 91 92 ਤੋਂ ਪਹਿਲਾਂ ਜਿਹੜੇ 84 'ਚ ਜਨਮ ਹੋਏ ਆ ਜਾਂ 82 ਵਾਲੇ ਜਿਹੜੇ, ਉਹਨਾਂ ਨੂੰ ਪਤਾ ਸੀ ਇਹ ਗੋਲੂ ਪੋਚਾ ਕੀ ਹੁੰਦਾ ਵਾ। ਅੱਜ ਵਾਲੀ ਜਿਹੜੀ ਹੈਗੀ ਪੀੜ੍ਹੀ, ਅੱਜ ਤੇ ਮੋਬਾਈਲ ਤੋਂ ਖਹਿੜਾ ਨਹੀਂ ਛੁੱਟਦਾ।
ਨਹੀਂ ਛੁੱਟਦਾ।
ਤੇ ਬਾਕੀ ਗੋਲੂ ਪੋਚੇ ਦਾ ਕੰਮ ਨਹੀਂ ਰਹਿ ਗਿਆ, ਗੈਸ ਆ ਗਏ, ਚੁੱਲ੍ਹੇ ਆ ਗਏ।
ਹਾਂਜੀ।
ਤੇ ਗੋਲੂ ਪੋਚਾ ਬਹੁਤ ਘੱਟ ਜਿਹੜਾ ਵਾ, ਅੱਜ ਕੀ ਗੱਲ ਕੀ 20-25 ਸਾਲ ਬਾਅਦ ਮੈਂ ਜਿਹੜਾ ਗੋਲੂ ਪੋਚੇ ਦੇ ਜਿਹੜੇ ਆ ਵੇਖਿਆ ਵਾ। ਤੇ ਧੰਨਵਾਦ ਬਾਪੂ ਜੀ ਆਪਣਾ। ਕੀ ਕਹਿਣਾ ਚਾਹੁੰਦੇ ਜੇ ਆਉਣ ਵਾਲੀ ਪੀੜ੍ਹੀ ਨੂੰ ਪੁਰਾਣੇ ਵਿਰਸੇ ਨਾਲ ਜੁੜੇ ਰਹਿਣ ਲਈ?
ਅਸੀਂ ਤੇ ਇਹੋ ਆਹਨੇ ਕਿ ਵੀ ਵੇਖੋ ਜੀ, ਪੁਰਾਣਾ ਕੰਮ ਜਿਹੜਾ ਰਿਵਾਜ ਚੱਲਣਾ ਚਾਹੀਦਾ। ਤੇ ਹੁਣ ਗੈਸਾਂ ਗੂਸਾਂ ਤੇ ਲੋਕ ਚੱਲ ਪਏ ਜਿਹੜੇ, ਉਹ ਤੇ ਘੱਟ ਹੈਗਾ। ਤੇ ਚੁੱਲ੍ਹੇ ਚੱਲ੍ਹਿਆਂ ਦਾ ਕੰਮ ਜਿਹੜਾ ਹੈਗਾ, ਉਹ ਚਾਹੀਦਾ ਗਾ ਕਰਨਾ ਜ਼ਰੂਰੀ। ਕਈ ਬੀਬੀਆਂ ਵੀ ਸੜ ਕੇ ਮਰ ਜਾਂਦੀਆਂ ਗੈਸਾਂ ਦੇ ਨਾਲ।
ਹਾਂਜੀ।
ਸਾਡੇ ਪਿੰਡ ਇੱਕ ਪਰਸੋਂ ਚੌਥ ਬੀਬੀ ਗੈਸ ਤੇ ਵਿਚਾਰੀ ਮਰ ਗਈ ਸੀ ਸੜ ਕੇ।
ਹਾਂਜੀ।
ਸਾਰੇ ਜਦ ਅੱਗ ਲੱਗ ਗਈ।
ਕਿਹੜਾ ਪਿੰਡ ਤੁਹਾਡਾ, ਕਿੱਥੋਂ ਆਉਂਦੇ ਵਿੱਚ?
ਮੇਰਾ ਪਿੰਡ ਵੈਰੋਵਾਲ ਹੈ ਜੀ ਭਾਈ।
ਵੈਰੋਵਾਲ ਤੋਂ। ਤੇ ਗੋਲੂ ਪੋਚਾ ਕਿੱਥੋਂ ਲੈਂਦੇ ਤੁਸੀਂ?
ਅਸੀਂ ਗੋਲੂ ਪੋਚਾ ਲਿਆਉਂਦੇ ਆਂ ਮਾਕੋਵਾਲ ਤੋਂ, ਰਮਦਾਸ ਲਾਗੋਂ।
ਰਮਦਾਸ ਲਾਗੋਂ।
ਉੱਥੋਂ ਮਿਲਦਾ, ਜੱਟ ਜ਼ਿਮੀਂਦਾਰ ਵੇਚਦੇ ਉਹ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਬਹੁਤ ਵਧੀਆ ਲੱਗਾ।
ਅੱਛਾ ਜੀ।
ਤੇ ਇਹ ਵਾਲੀਆਂ ਵੀਡੀਓ ਜੀ ਜਿੰਨੇ ਵੀ ਵੇਖੀ, ਵੱਧ ਤੋਂ ਵੱਧ।